ਭਾਈ ਬਲਵੰਤ ਸਿੰਘ ਰਾਜੋਆਣਾ ਨੂੰ ਜਥੇਦਾਰ ਸਾਹਿਬ ਲਗਾਉਣ ਦੀ ਜਿਹੜੀ ਆ ਤਿਆਰੀ ਚੱਲ ਰਹੀ ਹੈ ਜਾਂ ਚਰਚਾ ਚੱਲ ਰਹੀ ਹੈ, ਕਿਵੇਂ ਦੇਖਦੇ ਹੋ ਤੁਸੀਂ? ਸਹਿਮਤ ਹੋ? ਬੀਤੇ ਦਿਨ ਹੀ ਪੰਜ ਮੈਂਬਰੀ ਕਮੇਟੀ ਨੇ ਕਿਹਾ ਹੈ ਕਿ ਇਕੱਠਾ ਹੋਣਾ, ਸੁਖਬੀਰ ਸਿੰਘ ਬਾਦਲ ਅਸਤੀਫਾ ਦੇਣ, ਪ੍ਰਧਾਨਗੀ ਛੱਡਣ, ਤਾਂ ਦੂਜੇ ਪਾਸੇ ਉਹਨਾਂ ਦੇ ਨਾਲ ਲੀਡਰ ਵੀ ਪਾਰਟੀ ਸ਼ਾਮਲ ਹੋ ਰਿਹਾ। ਕੀ ਲੱਗਦਾ ਹੈ ਕਿ ਸੁਖਬੀਰ ਸਿੰਘ ਬਾਦਲ ਫਿਰ ਪਾਵਰਫੁੱਲ ਹੋ ਰਹੇ ਨੇ? ਬਿਕਰਮ ਮਜੀਠੀਆ ਵੀ ਕਹਿ ਰਿਹਾ ਵੀ ਸਾਰਿਆਂ ਨੂੰ ਇਕੱਠਾ ਹੋਣਾ ਚਾਹੀਦਾ, ਸਾਰੇ ਕਿਤੇ ਚਰਚਾ ਚੱਲ ਰਹੀ ਹੈ, ਕਿਵੇਂ ਇਕੱਠਾ ਹੋਇਆ ਜਾਏਗਾ? ਇੱਕ ਪਾਸੇ ਤੁਸੀਂ ਭਰਤੀ ਕਰ ਰਹੇ ਹੋ ਤੇ ਉਧਰ ਸ਼੍ਰੋਮਣੀ akali dal ਵੱਲੋਂ ਵੀ ਭਰਤੀ ਕਰ ਚੁੱਕੇ।
2 ਦਸੰਬਰ ਦਾ ਹੁਕਮਨਾਮਾ ਹੈ ਨਾ ਜੀ, ਉਹਦੇ ਵਿੱਚ ਸਾਰਾ ਕੁਝ ਹੀ ਹੈ ਬਸ। ਉਹ ਇੰਨ ਬਿਨ ਲਾਗੂ ਹੋ ਜਾਵੇ ਤਾਂ ਸਾਰਾ ਕੁਝ ਹੋ ਜਾਵੇ।
ਤੇ ਇਆਲੀ ਸਾਹਿਬ, ਕਿਵੇਂ ਦੇਖ ਰਹੇ ਹੋ ਅੱਜ, ਕਿਵੇਂ ਦਾ ਅੱਜ ਜਿਹੜਾ ਹੁੰਗਾਰਾ ਮਿਲਿਆ ਇੱਥੇ?
ਲੋਕਾਂ 'ਚ ਤਾਂ ਜਿੱਦਣ ਦੀ ਸ਼ੁਰੂ ਹੋਈ ਆ ਉਸ ਦਿਨ ਤੋਂ ਹੀ ਬੜਾ ਹੁੰਗਾਰਾ ਮਿਲ ਰਿਹਾ। ਹੁਣ ਤਾਂ ਵਾਪਸੀ ਆ ਰਹੀ ਆ, ਬੜੀ ਪਾਰਦਰਸ਼ੀ ਭਰਤੀ ਹੋ ਰਹੀ ਆ। ਹਰੇਕ ਪਰਚੀ ਦੇ ਉੱਪਰ ਪੂਰਾ ਐਡਰੈਸ, ਨਾਮ, ਪਿਤਾ ਦਾ ਨਾਮ, Aadhaar card number, telephone number, ਇਸ ਹਿਸਾਬ ਨਾਲ ਇਹ ਭਰਤੀ ਮੇਰਾ ਅੱਜ ਤੱਕ ਕਦੇ ਹੋਈ ਨਹੀਂ ਹੋਣੀ।
ਸੋ ਅੱਜ ਡੈਲੀਗੇਟ ਇਜਲਾਸ ਵਿੱਚ ਪਹੁੰਚੇ ਆ Manpreet Singh Ayali ਜੀ, ਉਹਨਾਂ ਨਾਲ ਗੱਲਬਾਤ ਕਰਦੇ ਆ। ਇਆਲੀ ਸਾਹਿਬ, ਕਿਵੇਂ ਦੇਖ ਰਹੇ ਹੋ ਅੱਜ, ਕਿਵੇਂ ਦਾ ਅੱਜ ਜਿਹੜਾ ਹੁੰਗਾਰਾ ਮਿਲਿਆ ਇੱਥੇ?
ਇਹ ਲੋਕਾਂ 'ਚ ਤਾਂ ਜਿੱਦਣ ਦੀ ਸ਼ੁਰੂ ਹੋਈ ਆ ਉਸ ਦਿਨ ਤੋਂ ਹੀ ਬੜਾ ਹੁੰਗਾਰਾ ਮਿਲ ਰਿਹਾ। ਹੁਣ ਤਾਂ ਵਾਪਸੀ ਆ ਰਹੀ ਆ, ਬੜੀ ਪਾਰਦਰਸ਼ੀ ਭਰਤੀ ਹੋ ਰਹੀ ਆ। ਹਰੇਕ ਪਰਚੀ ਦੇ ਉੱਪਰ ਪੂਰਾ ਐਡਰੈਸ, ਨਾਮ, ਪਿਤਾ ਦਾ ਨਾਮ, Aadhaar card number, telephone number, ਇਸ ਹਿਸਾਬ ਨਾਲ ਇਹ ਭਰਤੀ ਮੇਰਾ ਅੱਜ ਤੱਕ ਕਦੇ ਹੋਈ ਨਹੀਂ ਹੋਣੀ। ਸੋ ਜੋ ਆਦੇਸ਼ ਸੀ ਸ਼੍ਰੀ ਅਕਾਲ ਤਖਤ ਸਾਹਿਬ ਸਿੰਘ ਸਾਹਿਬਾਨ ਵੱਲੋਂ, ਉਹਨਾਂ ਦੇ ਆਦੇਸ਼ਾਂ ਦੀ ਪੂਰਤੀ ਹੋ ਕੇ ਇਹ ਭਰਤੀ ਹੋ ਰਹੀ ਆ ਤੇ ਲੋਕਾਂ 'ਚ ਬਹੁਤ ਵੱਡਾ ਸਹਿਯੋਗ ਆ। ਅੱਜ ਲੱਖਾਂ ਦੀ ਗਿਣਤੀ ਜਿਹੜੀ ਭਰਤੀ ਆ ਵਾਪਸੀ ਸਾਡੇ ਕੋਲ ਆਈ ਆ।
ਇੱਕ ਸੁਖਦੇਵ ਸਿੰਘ ਢੀਂਡਸਾ ਜੀ ਦੇ ਅੰਤਿਮ ਅਰਦਾਸ ਮੌਕੇ ਆਵਾਜ਼ ਬੁਲੰਦ ਹੋਈ ਹੈ ਕਿ ਪੰਥਕ ਏਕਤਾ ਹੋਵੇ, ਜਿਸ ਦੇ ਲਈ ਬਿਕਰਮ ਮਜੀਠੀਆ ਵੀ ਕਹਿ ਰਿਹਾ ਵੀ ਸਾਰਿਆਂ ਨੂੰ ਇਕੱਠਾ ਹੋਣਾ ਚਾਹੀਦਾ, ਸਾਰੇ ਕਿਤੇ ਚਰਚਾ ਚੱਲ ਰਹੀ ਹੈ, ਕਿਵੇਂ ਇਕੱਠਾ ਹੋਇਆ ਜਾਏਗਾ? ਇੱਕ ਪਾਸੇ ਤੁਸੀਂ ਭਰਤੀ ਕਰ ਰਹੇ ਹੋ ਤੇ ਉਧਰ ਸ਼੍ਰੋਮਣੀ akali dal ਵੱਲੋਂ ਵੀ ਭਰਤੀ ਕਰ ਚੁੱਕੇ ਆ।
ਜਿਹੜਾ 2 ਦਸੰਬਰ ਦਾ ਹੁਕਮਨਾਮਾ ਹੈ ਨਾ ਜੀ, ਉਹਦੇ ਵਿੱਚ ਸਾਰਾ ਕੁਝ ਹੀ ਆ ਬਸ। ਉਹ ਇੰਨ ਬਿਨ ਲਾਗੂ ਹੋ ਜਾਵੇ ਤਾਂ ਸਾਰਾ ਕੁਝ ਹੋ ਜਾਊਗਾ।
ਜੀ, ਇੱਕ ਪਾਸੇ ਦੇਖਿਆ ਜਾ ਰਿਹਾ ਹੈ ਕਿ ਤੁਸੀਂ ਬੀਤੇ ਦਿਨ ਹੀ ਪੰਜ ਮੈਂਬਰੀ ਕਮੇਟੀ ਨੇ ਕਿਹਾ ਹੈ ਕਿ ਇਕੱਠਾ ਹੋਣਾ, ਸੁਖਬੀਰ ਸਿੰਘ ਬਾਦਲ ਅਸਤੀਫਾ ਦੇਣ, ਪ੍ਰਧਾਨਗੀ ਛੱਡਣ, ਤਾਂ ਦੂਜੇ ਪਾਸੇ ਉਹਨਾਂ ਦੇ ਨਾਲ ਲੀਡਰ ਵੀ ਪਾਰਟੀ ਸ਼ਾਮਲ ਹੋ ਰਿਹਾ। ਕੀ ਲੱਗਦਾ ਹੈ ਕਿ ਸੁਖਬੀਰ ਸਿੰਘ ਬਾਦਲ ਫਿਰ ਪਾਵਰਫੁੱਲ ਹੋ ਰਹੇ ਨੇ?
ਨਹੀਂ ਦੇਖੋ, ਤਾਂ ਅਸੀਂ ਤਾਂ ਚਾਹੁੰਦੇ ਹਾਂ akali dal ਮਜ਼ਬੂਤ ਹੋਵੇ, ਲੇਕਿਨ ਸਿਧਾਂਤਾਂ ਤੇ। ਜਿਹੜੀ ਅਕਾਲ ਤਖਤ ਸਾਹਿਬ ਦੇ 2 ਦਸੰਬਰ ਦੇ ਹੁਕਮਨਾਮੇ 'ਚ ਸਾਰਾ ਕੁਝ ਹੀ ਆ, ਸੋ ਉਹਦੇ ਮੁਤਾਬਕ ਇੰਨ ਬਿਨ ਜੇ ਲਾਗੂ ਹੋ ਜਾਂਦਾ ਤਾਂ ਏਕਤਾ ਵੀ ਹੋ ਸਕਦੀ ਹੈ, ਸਭ ਕੁਝ ਹੀ ਹੋ ਸਕਦਾ ਤੇ ਪਾਰਟੀ ਵੀ ਯੂਨਾਈਟ ਹੋ ਸਕਦੀ ਹੈ, ਇਕੱਠੀ ਹੋ ਸਕਦੀ ਹੈ। ਸਾਡਾ ਕੋਈ ਸਵਾਰਥ ਨਹੀਂ ਹੈਗਾ, ਅਸੀਂ ਕੁਝ ਨਹੀਂ ਚਾਹੁੰਦੇ ਹੈਗੇ। ਅਸੀਂ ਤਾਂ ਚਾਹੁੰਦੇ ਹਾਂ ਪਾਰਟੀ ਏਕਾ ਹੋਵੇ, ਲੇਕਿਨ ਪੰਥ ਦੀਆਂ ਭਾਵਨਾਵਾਂ ਅਨੁਸਾਰ।
ਇੱਕ ਭਾਈ ਬਲਵੰਤ ਸਿੰਘ ਰਾਜੋਆਣਾ ਨੂੰ ਜਥੇਦਾਰ ਸਾਹਿਬ ਲਗਾਉਣ ਦੀ ਜਿਹੜੀ ਆ ਤਿਆਰੀ ਚੱਲ ਰਹੀ ਹੈ ਜਾਂ ਚਰਚਾ ਚੱਲ ਰਹੀ ਹੈ, ਕਿਵੇਂ ਦੇਖਦੇ ਹੋ ਤੁਸੀਂ? ਸਹਿਮਤ ਹੋ ਇਸ
ਹਜੇ ਤਾਂ ਦੇਖੋ, ਅਸੀਂ ਤਾਂ ਇਹਨਾਂ 'ਚ ਅਸਹਿਮਤੀ ਅਸੀਂ ਪ੍ਰਗਟ ਕਰ ਸਕਦੇ ਹਾਂ। ਮਹਾਨ ਉਹਨੇ ਵੱਡੀ ਕੁਰਬਾਨੀ ਆ ਉਹਨਾਂ ਦੀ ਪੰਥ ਲਈ। ਸੋ ਪੰਥ ਦੇ ਫੈਸਲੇ ਨੇ ਜੋ ਲਏ ਜਾਣਗੇ, ਅਸੀਂ ਤਾਂ ਸਵਾਗਤ ਹੀ ਕਰਾਂਗੇ।
ਇੱਕ ਹਰਨਾਮ ਸਿੰਘ ਧੂਮਾ ਜੀ ਜਿਹੜੇ ਬਾਦਲ ਪਰਿਵਾਰ ਦੇ ਖਿਲਾਫ ਬੋਲਦੇ ਰਹੇ ਆ, ਤਾਂ ਉਹ ਬੀਤੇ ਦਿਨ ਹੀ ਕਹਿ ਰਹੇ ਆ ਕਿ ਮੈਂ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਕੁਝ ਨਹੀਂ ਬੋਲ ਸਕਦਾ, ਮੈਨੂੰ ਜਾਣ ਕੇ ਜਿਹੜਾ ਉਤਸੁਕ ਨਾ ਕਰਿਆ ਜਾਵੇ ਬੋਲਣ ਦੇ। ਕੀ ਲੱਗਦਾ ਤੁਹਾਨੂੰ, ਕੀ ਦਬਾਅ ਪਿਆ ਜਾ?
ਉਹਨਾਂ ਦੀ ਮਰਜ਼ੀ ਆ ਜੀ, ਉਹ ਜੋ ਮਰਜ਼ੀ ਕਹਿਣ, ਅਸੀਂ ਉਹ 'ਚ ਕੀ ਲੈਣਾ। ਹਾਂ, ਬੜੇ ਸਨਮਾਨਯੋਗ ਨੇ।
ਜੀ। ਅੱਗੇ ਜਿਹੜੀ ਆ ਇਹ ਭਰਤੀ ਆ ਹੁਣ ਕਿੱਧਰ ਨੂੰ ਜਿਹੜੀ ਆ ਜਾਏਗੀ ਤੇ ਕਿਸ ਤਰੀਕੇ ਨਾਲ ਹੁਣ ਜਿਹੜੇ ਆ ਮੁਹਿੰਮ ਅੱਗੇ ਚੱਲਣ ਵਾਲੀ ਹੈ?
ਨਹੀਂ, ਹਜੇ ਪਹਿਲਾਂ ਸਾਰੀ ਭਰਤੀ ਵਾਪਸ ਆਉਣ ਦੇ, ਉਸ ਤੋਂ ਬਾਅਦ ਡੈਲੀਗੇਟਾਂ ਦੀ ਚੋਣ ਹੋਊਗੀ, ਫਿਰ ਅੱਗੇ ਲੀਡਰਸ਼ਿਪ ਦੀ ਚੋਣ ਹੋਊਗੀ, ਜੋ ਸਾਨੂੰ ਆਦੇਸ਼ ਹੋਏ ਉਹਨਾਂ ਦੇ ਮੁਤਾਬਕ।
ਜੀ, ਬਹੁਤ ਬਹੁਤ ਧੰਨਵਾਦ। ਸੋ ਇਹ ਸਨ Manpreet Singh Ayali ਜੋ ਕਿ ਅੱਜ ਪਹੁੰਚੇ ਆ ਪਟਿਆਲਾ ਵਿੱਚ, ਪਟਿਆਲਾ ਦੇ ਸਨੌਰ ਹਲਕੇ ਵਿੱਚ ਜਿਹੜਾ ਕਿ ਪੈਲਸ ਵਿੱਚ ਇਹ ਡੈਲੀਗੇਟ ਇਜਲਾਸ ਕਰਵਾਇਆ ਗਿਆ, ਉਸ ਵਿੱਚ ਜਿਹੜੇ ਪਹੁੰਚੇ ਸੀ। ਤੇ ਉੱਥੇ ਹੀ ਗੱਲ ਇਹ ਹੈ ਕਿ ਇੱਕ ਪਾਸੇ ਵੱਡੇ ਚਰਚੇ ਚੱਲ ਰਹੇ ਆ ਤੇ ਵੱਡੀ ਜਿਹੜੀ ਆ ਗੱਲਬਾਤ ਚੱਲ ਰਹੀ ਹੈ ਕਿ ਸ਼੍ਰੋਮਣੀ akali dal ਇੱਕ ਹੋਵੇ, ਪੰਥਕ ਏਕਤਾ ਇੱਕ ਹੋਵੇ, ਤਾਂ ਦੂਜੇ ਪਾਸੇ ਇਹ ਜਿਹੜੀ ਹੈ ਭਰਤੀ ਮੁਹਿੰਮ ਵੀ ਚਲਾਈ ਜਾ ਰਹੀ ਹੈ, ਜਿੱਥੇ ਇੱਕ ਪਾਸੇ akali dal ਵੱਲੋਂ ਆਪਣੇ ਪੱਧਰ ਤੇ ਭਰਤੀ ਕੀਤੀ ਗਈ ਤਾਂ ਉੱਧਰ ਪੰਜ ਮੈਂਬਰੀ ਵੱਲੋਂ ਜਿਹੜੀ ਹੈ ਭਰਤੀ ਕਰਵਾਈ ਜਾ ਰਹੀ ਹੈ, ਜਿਸ ਦੇ ਚੱਲਦਿਆਂ ਅਕਾਲੀ ਦਾ ਇਸ ਪੰਜ ਮੈਂਬਰੀ ਦਾ ਕਹਿਣਾ ਹੈ ਕਿ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਤਹਿਤ ਹੀ ਜਿਹੜੀ ਆ ਭਰਤੀ ਕਰ ਰਹੇ ਹਾਂ। ਤਾਂ ਉੱਥੇ ਸਭ ਤੋਂ ਵੱਡਾ ਸਵਾਲ ਇਹੀ ਖੜਾ ਹੁੰਦਾ ਹੈ ਕਿ ਆਖਰਕਾਰ ਫਿਰ ਇੱਕ ਕਿਵੇਂ ਹੋਇਆ ਜਾਏਗਾ, ਪੰਥਕ ਇਕੱਠ ਕਿਵੇਂ ਹੋਏਗਾ, ਤੇ ਇਸ ਤੇ ਇੱਕ ਚਰਚਾ ਬਣੀ ਹੋਈ ਹੈ ਤੇ ਇਹ ਇੱਕ ਵੱਡਾ ਸਵਾਲ ਬਣ ਰਿਹਾ ਤੇ ਦੇਖਣਾ ਹੋਏਗਾ ਇਹ ਸਵਾਲ ਕਦੋਂ ਤੱਕ ਹੱਲ ਹੋਏਗਾ ਤੇ ਕਦੋਂ ਤੱਕ ਇੱਕ ਮੰਚ ਤੇ ਸਾਰੇ ਲੀਡਰ ਇਕੱਠੇ ਹੋਣਗੇ ਜਾਂ ਫਿਰ ਇਸੇ ਤਰ੍ਹਾਂ ਇੱਕ ਦੂਜੇ ਤੇ ਸ਼ਬਦੀ ਵਾਰ ਹੁੰਦੇ ਰਹਿਣਗੇ। ਵੀਡੀਓ ਜਰਨਲਿਸਟ ਅਤੁਲ ਵਰਮਾ ਨਾਲ ਸਤਨਾਮ ਸਿੰਘ ਬਠੋਈ, NRI TV।